ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਣਾ ਆ ਫਸਿਆ ਸੀ ਜਗਾੜਾ ਪੱਲੇ ਵਾਲਾ, ਚੇਂਜਰ ਵਾਲਾ, ਤੇ ਆਪਾਂ ਹੁਣ ਉਵੇਂ ਪਾ ਕੱਲਾ ਨਟ ਜਾਂ ਯਾਰ, ਜਿਵੇਂ ਅੱਗੇ ਪਾਇਆ ਐਵੇਂ ਐਂ ਪਾ ਲੈ, ਉਵੇਂ ਪੈ ਜਾਣਾ ਜਿਵੇਂ ਅੱਗੇ ਪਾਇਆ। ਇਹ ਪੰਮਾ ਬੰਦਾ ਬੜਾ ਔਖਾ ਹੋਣ ਡਿਆ ਬਹੁਤ ਜ਼ਿਆਦਾ। ਛਾਵਾ ਨਿਕਲਦਾ ਕਿ ਨਹੀਂ? ਨਿਕਲ ਪੈਦਾ ਕਿ ਨਹੀਂ? ਇਹ ਬਹੁਤ ਧੱਕੇ ਨਾਲ ਠੋਕਿਆ ਅਸੀਂ, ਇਹ ਤੰਗ ਬਹੁਤ ਕਰਦਾ ਸੀ, ਇਹਦੇ ਕਰਕੇ ਠੋਕਿਆ। ਬਾਕੀ ਪੰਮੇ ਪੂਰੇ ਜ਼ੋਰਾਂ ਤੇ। ਪੰਮਾ ਕੱਲੀ ਟਾਮੀ ਨੱਪ ਪੈਰ ਨਾਲ, ਪਤਾ ਨਿਕਲਦਾ ਕਿ ਨਹੀਂ?
ਇਹਨੂੰ ਪੰਜਾਹ।
ਇਹ ਕੀ ਆਂਦੀ ਪਈ? ਹਾਂ, ਕਿਵੇਂ? ਚੱਲ ਚੱਲ, ਉਹ ਪਾ ਵਿੱਚ ਹੁਣ। ਆਉਂਦਾ ਪਿਆ ਜੀ ਬਾਹਰ, ਬਾਕੀ ਆਉਂਦਾ ਹੌਲੀ ਹੌਲੀ ਪਿਆ। ਚੱਲ, ਜ਼ੋਰ ਬਹੁਤ ਲੱਗਣ ਡਿਆ ਬੰਦੇ ਦਾ ਵੀ। ਇੱਧਰ ਮਥਾੜੂ ਵਾਲੇ ਖੜੇ ਆ ਤੇ ਇਹਨਾਂ ਨੂੰ ਤੁਸੀਂ ਜਾਣਦੇ ਹੀ ਜੇ। ਹੋਰ ਬੱਬੂ, ਕੀ ਹਾਲ ਨੇ?
ਵਧੀਆ ਵਧੀਆ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਨਵੇਂ ਬਲੌਗ 'ਚ।
ਹਾਂ, ਸਾਰਿਆਂ
ਅੱਜ ਮੇਲ ਹੋਇਆ ਸਾਡਾ ਬਿੱਟੂ ਤੇ।
ਦਸ ਦਿਨ ਬਾਅਦ ਦਰਸ਼ਨ ਹੋਇਆ ਤੇਰੇ, ਹਨਾ?
ਹਾਂ, ਹੋਰ ਠੀਕ ਠਾਕ, ਵਧੀਆ ਪਹੁੰਚ ਪਏ।
ਤੇ ਇੰਨੇ ਗੱਲ ਹੋ ਗਿਆ ਨਾ, ਮਸ਼ੀਨ ਹੋ ਗਈ ਰਿਪੇਅਰ। ਅਸੀਂ ਪਹੁੰਚ ਗਏ ਇਹਨਾਂ ਕੋਲੇ, ਇਹਨਾਂ ਮਸ਼ੀਨਾਂ ਰਿਪੇਅਰ ਚੱਲ ਰਹੀ ਆ। ਤੇ ਇਹ ਵੀ ਡਿਕਸ ਲਾਈ ਜਾਂਦਾ। ਇਹ ਡਿਸਕ ਬ੍ਰੇਕਾਂ ਕਿਉਂ ਲਾਉਂਦੇ ਪਏ ਜੇ? ਕਾਰਨ ਕੀ ਇਹ ਤੇ ਮਾੜਾ ਦੱਸਿਓ ਜੇ।
ਕਾਰਨ ਹੋਵੇ ਸਹੀ, ਉਹ ਗਿੱਲੀਆਂ ਹੋਈ ਤੇ ਸਾਰਾ ਸਮਾਨ।
ਗਿੱਲੀਆਂ ਤਾਂ ਹੋਈ ਨੇ, ਕਾਰਨ ਕੀ? ਕੋਈ ਕਾਰਨ ਬਾਰੇ ਦੱਸੋ ਸਾਨੂੰ।
ਕਾਰਨ ਕੀ ਲੱਗਦੀ ਨਹੀਂ ਬ੍ਰੇਕ।
ਅੱਛਾ, ਸੀਟ ਤੇ ਖਲੋ ਕੇ ਲਾਣੀ ਪੈਂਦੀ ਹੈ।
ਨਹੀਂ, ਸੀਟ ਤਾਂ ਨਹੀਂ ਬਕਲੋਕ ਲਾਣੀ ਪੈਂਦੀ, ਸਿੱਧੀ ਲਾਣੀ ਪੈਂਦੀ ਏ।
ਔਰ ਤੇ ਖਲੋ ਕੇ ਲਾਣੀ ਤਾਂ ਨਹੀਂ ਲੱਗਦੀ।
ਇਹਨਾਂ ਕੀ ਮਾੜਾ,
ਮੰਜਾ ਫੜੀ ਤੇਰੇ ਨਾਲ ਕੀ ਏ ਗੋਰੀ ਜਾਈ, ਮੰਜਾ ਫੜੀ ਨਾ ਮੜਾਇਆ ਜਾ।
ਇਹਨਾਂ ਕੀ ਰੋਕਣ ਦੇ ਬਰਾਬਰ ਹੈਗੀ ਏ ਬ੍ਰੇਕ,
ਅੱਛਾ, ਕਿਵੇਂ
ਰੋਕਣ ਦੇ ਬਰਾਬਰ ਹੈਗੀ ਏ।
ਰੋਕਣ ਦੇ? ਕਿੱਦਾਂ ਕਿੱਦਾਂ?
ਹਾਂ, ਕਿ ਯਕਦਮ ਜਦੋਂ ਢਾਲ ਆਵੇ ਮਸ਼ੀਨ ਰੁਕਣੀ ਨਹੀਂ, ਕੰਟਰੋਲ ਨਹੀਂ ਹੋਣੀ ਇਹਦਾ।
ਇਹਨਾਂ ਬ੍ਰੇਕ, ਇਹਨਾਂ ਬ੍ਰੇਕਾਂ ਤੇ?
ਨਹੀਂ, ਇਹ ਡਰਮਾਂ ਵਾਲੀ ਬ੍ਰੇਕਾਂ ਤੇ ਉਹ ਤਾਂ ਰੱਬ ਆਸ ਹੋਏ।
ਅੱਛਾ, ਉਹਨਾਂ ਤੇ, ਉਹ ਉਹਨਾਂ ਦਾ ਉਹ ਤਾਂ ਇੱਕ ਚੀਜ਼ ਏ।
ਉਹ ਇੱਕ ਬੰਦਾ ਇੱਥੇ ਹੋਣਾ ਸੀ ਫੋਰਮੈਨ, ਉਹ ਆਂਦਾ ਮੈਂ ਲਵਾਈਆਂ ਨਵੀਂ ਮਸ਼ੀਨ ਲਈ ਤਾਂ ਆਂਦਾ ਪਹਿਲਾਂ ਡਿਕਸ ਲਾਉਂਦੇ ਪਏ ਸੀ, ਆਂਦਾ ਮੈਨੂੰ ਇਹ ਨਹੀਂ ਚਾਹੀਦੀਆਂ, ਮੈਂ ਦੂਜੀਆਂ ਡਰਮਾਂ ਵਾਲੇ ਲਵਾਈਆਂ ਨੇ।
ਹਾਂ, ਕੀ ਆਂਦਾ? ਹਾਂ ਹਾਂ, ਅੱਛਾ, ਉਹਦਾ ਮਤਲਬ ਫਿਰ ਆਪਾਂ ਵੇਚੀਏ ਨਾ, ਇਹਨਾਂ ਰੱਖ ਲਈਏ ਇਹਨਾਂ ਨੇ ਸੰਭਾਲ ਕੇ ਨਾ, ਇਵੇਂ ਗੱਲ ਹੈ ਨਾ?
ਮੇਰੇ ਮੇਰੇ ਕੋਲ ਨਾ ਤੀਜੀ ਬ੍ਰੇਕ ਹੈ ਮਸ਼ੀਨ ਦੇ।
ਤੇ ਫਿਰ ਕਿਵੇਂ, ਕਿਉਂ ਨੀ ਸਮਝ ਕਿਉਂ ਨਹੀਂ ਆਉਂਦੀ?
ਸਭ ਤੋਂ ਪਹਿਲਾਂ ਜਦੋਂ ਲ- ਲਈ ਮਸ਼ੀਨ ਡਰਮਾਂ ਵਾਲੀਆਂ ਸੀ, ਡਰਮਾਂ ਵਾਲੀਆਂ ਬ੍ਰੇਕਾਂ ਇੱਕ ਸੀਜ਼ਨ ਲੱਗੀਆਂ ਵਧੀਆ, ਉਦੋਂ ਬਾਅਦ ਚਾਲੂ ਹੋ ਗਿਆ ਮੈਂ।
ਆਹੋ, ਅੱਛਾ ਅੱਛਾ,
ਫਿਰ ਮੇਰੇ ਦਿਲ 'ਚ ਗਈ ਤਮੰਨਾ ਕਿ ਸੁੱਕੀਆਂ ਬ੍ਰੇਕਾਂ ਲਾਈਏ, ਜਿਹੜੀਆਂ ਉਹ ਆਉਂਦੀਆਂ ਨੇ ਅੱਜ ਕੱਲ ਉਹ ਡਰਮਾਂ ਵਾਲੀਆਂ।
ਚਾਲੂ ਕਿਵੇਂ ਹੋ ਗਿਆ? ਆਹੋ, ਹਾਂ ਹਾਂ, ਹੂੰ,
ਉਹ ਮੈਂ ਤੱਤੀ ਦੁਪਹਿਰ ਤੇ ਗਿਆ, ਦਸ ਹਜ਼ਾਰ ਦੀ ਲੈ ਗਿਆ ਮੋਗਿਓਂ ਗੁੱਸੇ 'ਚ।
ਅੱਛਾ, ਗੁੱਸੇ 'ਚ ਗਿਆ ਜਾਣੀ ਕਿ। ਅੱਛਾ, ਕੀ ਬਣਿਆ ਫਿਰ?
ਉਹਨਾਂ ਨੇ ਚੰਗਾ ਦੁਖੀ ਕੀਤਾ। ਹਰੇਕ ਸੀ ਜਦੋਂ ਪਲੇਟਾਂ ਹੀ ਪਾੜੀਆਂ ਪੈਂਦੀਆਂ ਸੀ, ਗੋਲੀਆਂ ਜਲੀਆਂ ਜਗਾੜ ਜਿਹੜੀ ਹੁੰਦੇ ਸੀ।
ਅੱਛਾ ਅੱਛਾ, ਫਿਰ ਉਹ ਉਹਨਾਂ ਨਾਲ ਗੱਲ ਬਣੀ ਹੈ ਕਿ ਨਹੀਂ ਬਣੀ?
ਆ ਡੰਡਾ ਜੀ ਨਾਲ ਹੀ ਲੱਗਾ ਇੱਧਰ ਵੇਖ ਨਾ ਉਹਨਾਂ ਨਾਲ
ਡੰਡਾ ਵਿਖਾ ਦਿਆ ਫਿਰ।
ਉਸ ਤੋਂ ਬਾਅਦ ਤੁਹਾਨੂੰ ਤੀਜੀ ਬ੍ਰੇਕ ਹੋ ਗਈ।
ਇਹ ਤੀਜੀ ਬ੍ਰੇਕ ਹੈ।
ਅੱਛਾ, ਇਵੇਂ ਇਹ ਕਿਵੇਂ ਤੁਹਾਨੂੰ ਲੱਗਦੀ ਹੈ? ਫਿਟਿੰਗ ਹੋ ਰਹੀ ਆ?
ਹਾਂ, ਫਿਟਿੰਗ।
ਫਿਟਿੰਗ ਹੋ ਰਹੀ ਬਈ। ਆਪਾਂ ਸਮਾਨ ਇਹਦਾ ਆਪਾਂ ਹੀ ਲਿਆ ਕੇ ਦਿੱਤਾ ਟ੍ਰੇਨ 'ਚ, ਤੁਸੀਂ ਵੇਂਦੇ ਰਹੇ ਕਿੰਨੇ ਗੱਟੇ ਔਖੇ ਲਿਆ, ਆਟੋ ਵਾਲਾ ਗਾਲਾਂ ਕੱਢਦਾ ਸੀ।
ਹਾਂ,
ਤੇ ਸਮਾਨ ਜਿਹੜਾ ਹਾਰਾ ਪਾਪ ਹਾਰਾ ਲੱਗਾ ਮੈਨੂੰ, ਸਮਾਨ ਇਹਨਾਂ ਦਾ ਆ ਗਿਆ, ਕਿਉਂਕਿ ਮੈਂ ਇਹਦੀ ਵੀਡੀਓ ਬਣਾਈ, ਕਹਿੰਦਾ ਬਾਈ ਭਾਰੀ ਬਹੁਤ ਸਮਾਨ ਹੈ।
ਇਹ ਹੁਣ ਫਿਟਿੰਗ ਕਰਕੇ ਬ੍ਰੇਕ ਲਾ ਕੇ ਫਿਰ ਜੇ ਸਕੂਨ ਆਇਆ ਦਿਲ ਨੂੰ ਠੀਕ ਹੈ, ਨਹੀਂ ਤਾਂ ਫਿਰ ਘੋੜੇ ਵਾਲੇ ਲਾਵਾਂਗੇ।
ਹਾਂ, ਕਿਹੜੀ ਕੋੜੇ? ਅੱਛਾ, ਵੱਡੀ।
ਵੱਡੀਆਂ ਨਾਲ ਹੀ ਗੇਅਰ ਤੇ ਫਿੱਟ ਕਰ ਦੇਣੀ ਨੇ।
ਉਹ ਤਾਂ ਫਿਰ ਗੇਅਰ ਨਾ ਹੋਣੀ ਹੁਣ, ਗੇਅਰ ਫਿਰ ਚੁੱਪ ਕਰਕੇ ਦੋ ਲੱਖ ਰੁਪਇਆ ਲਾ, ਫਿਰ ਗੇਅਰ ਦੂਜਾ ਲਾ ਦੇ ਵੱਡਾ।
ਹੋਰ ਹੋਰ ਤੁਸੀਂ ਵਧੀਆ ਪਹੁੰਚ ਪਏ ਤੁਸੀਂ?
ਠੀਕ ਹੈ ਕਿ ਨਹੀਂ? ਅਸੀਂ ਤਾਂ ਨਜ਼ਾਰੇ ਲਾਇਆ। ਆਪਣੀ ਰਿਪੇਅਰ ਚੱਲ ਰਹੀ ਹੈ।
ਹੋਰ ਚੱਲ ਰਹੀ ਹੈ।
ਇਹ ਬੰਦੇ ਨੂੰ ਤੁਸੀਂ ਜਾਣਦੇ ਜੀ ਕਿ ਨਹੀਂ ਜਾਣਦੇ ਜੀ? ਕੋਈ ਬੋਲ ਤਾਂ ਲੈ, ਕੋਈ ਲੈ, ਕੋਈ ਸਤਿ ਸ੍ਰੀ ਅਕਾਲ ਵਗੈਰਾ ਹੀ ਬੁਲਾ ਲੈ।
ਸਤਿ ਸ੍ਰੀ ਅਕਾਲ।
ਹਾਂ, ਜ਼ੋਰ ਨਾਲ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ।
ਤੇ ਉਹ ਜਿਹੜਾ ਆਪਾਂ ਘਰੇ ਲਾਏ ਦੂਜਾ ਕਬੂਤਰ ਆ, ਉਹਨਾਂ ਨੂੰ ਚੋਗਾ ਚੋਗਾ ਪਾ ਕੇ ਆਏ, ਕਿਵੇਂ ਨਿਕਲ ਆਇਆ?
ਵਾਸ਼ਲਾ ਡੱਬਾ ਇੱਥੇ ਲਾਇਆ ਬੋੜੇ।
ਕਿਹੜੇ?
ਕਬੂਤਰ ਰੱਖੇ ਤੁਸੀਂ?
ਉਹ ਉਹ ਬੰਦਾ ਛੱਡ ਕੇ ਆਇਆ।
ਹਾਂ, ਤੇ ਤੁਮਾਂ ਦੇ ਹੈਰ ਕੇ ਮੈਂ ਲੱਗਣਾ ਨਹੀਂ ਕਬੂਤਰ ਲੈ ਲੈਣੇ, ਤੇ ਹੁਣ ਫਿਰ ਤੋਂ ਆ ਗਿਆ ਮਸ਼ੀਨ ਤੇ।
ਕਬੂਤਰ ਬੰਦਾ ਛੱਡ ਆਇਆ।
ਬੰਦਾ ਸਾਡਾ ਯਾਰ, ਬੰਦਾ ਸਾਡਾ ਵੀ ਕਬੂਤਰਾਂ ਬਦਾਮ ਕਿੰਨੇ ਦੇ ਕੇ ਲੈ ਕੇ ਆਇਆ?
ਮੈਂ ਤਾਂ ਮਿਹਨਤ ਨੂੰ ਕਰ ਜਾਰੀ ਰੱਖ ਫਿਰ ਬਾਈ ਬਾਈ ਰੱਖ। ਜਦੋਂ ਗੱਟਾ ਦੇ ਗਿਆ
ਗੱਟਾ ਬਦਾਮਾਂ ਦੇ ਆ, ਹੋਰ ਆ, ਛੋਲੇ ਛੋਲੇ ਵਗੈਰਾ
ਉਹ ਆਪੇ ਖਵਾ ਲੈਂਦਾ।
ਆਪੇ ਖਾ ਰੁੱਦੂ ਦੇ ਗਿਆ ਆ। ਮਥਾੜੂ ਉਹ ਪ੍ਰੀਤ ਆਪਣੇ ਬੰਦੇ ਦੀ, ਉਹ ਪਰੇ ਆਪਣੀ ਪ੍ਰੀਤ ਨਾਲ ਆਏ ਆਪਣੇ, ਬਾਕੀ ਆਪਾਂ ਇੱਧਰ ਲਾਈ ਆ ਪਾਸੇ ਨੂੰ।
ਇਹ ਬਾਈ ਆਪਣੇ ਟਾਈਮ ਹੋ ਗਿਆ ਜੀ ਤਕਰੀਬਨ ਨੌ ਦਸ ਦਾ ਹੋ ਗਿਆ, ਬੰਦੇ ਅਜੇ ਝੁੱਗੀਆਂ ਦੇ ਵਿੱਚ ਕੋਈ ਵੜੇ ਪਿਆ, ਕੋਈ ਕਿਵੇਂ ਆ। ਉਹ ਤਿੰਨ ਸਾਡੇ ਜਾਣ ਵਿੱਚ ਝੁੱਗੀ ਤੇ ਚਾਹਾਂ ਪੀਣ ਡਿਆ। ਆਹ ਝੁੱਗੀ ਹੋ ਗਈ ਖਾਲੀ, ਹੁਣੇ ਇਹ ਨਿਕਲਿਆ ਬੰਦੇ ਤੰਬੂ ਦੇ ਵਿੱਚੋਂ।
ਹੋਰ ਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ, ਤੁਹਾਡਾ ਸਵਾਗਤ ਹੈ ਜੀ।
ਬੱਬੂ ਰੇ ਅਜੇ ਕੰਬਲ ਕੁੰਬਲ ਵਗੈਰਾ, ਫੰਡ ਬਹੁਤ ਆ ਜ਼ਿਆਦਾ। ਤੇ ਇਹ ਮਥਾੜੂ ਮਸ਼ੀਨ ਨੂੰ ਆਪਾਂ ਲਿਆਏ ਜੀ, ਜਿਹੜੀਆਂ ਡਿਕਸ ਬ੍ਰੇਕਾਂ ਲਿਆਂਦੀਆਂ, ਇੱਕ ਸੈੱਟ ਲਿਆ ਮੈਂ ਆਪਣਾ ਆਪਣੀ ਕੰਬਾਈਨ ਨੂੰ ਲਾਉਣ ਵਾਸਤੇ ਜੱਸੀ ਨੂੰ, ਤੇ ਇੱਕ ਲਿਆਂਦਾ ਇਹਦੇ ਵਾਸਤੇ ਆ ਇਹ ਮਸ਼ੀਨ ਦਾ ਛਿਆਲੀ ਸੌ ਬਾਰਾਂ ਮਥਾੜੂ ਇਕਵੰਜਾ ਸੌ ਦਾ। ਤੇ ਇਹਦੇ ਥੋੜ੍ਹਾ ਜਿਹਾ ਫਾਲਟ ਨਿਕਲਿਆ ਪਲੇਟਾਂ ਦੇ ਵਿੱਚ, ਪਲੇਟਾਂ ਕਿਉਂਕਿ ਆਪਣੀ ਲੱਗੀ ਆ ਪਲੇਟ, ਆਪਣੀ ਕੰਬਾਈਨ ਦੀ ਲਾਈ ਆ ਜਿਹੜਾ ਮੈਂ ਸਮਾਨ ਲਿਆ, ਤੇ ਇਹਦੀ ਪਲੇਟ ਪ੍ਰੀਤ ਵਾਲੇ ਜਾਂ ਪਤਾ ਨਹੀਂ ਕੀ ਕਾਰਨ ਹੈ, ਉਹ ਥੋੜ੍ਹਾ ਜਿਹਾ ਉੱਥੋਂ ਟਾਇਰ ਨਾਲ ਲੱਗ ਜਾਂਦੇ ਨੇ ਆਹ ਚੀਜ਼ਾਂ ਆ ਕੇ ਆਹ ਜਿਹੜੀਆਂ। ਇਹ ਹੁਣ ਆਪਣਾ ਲਾਇਆ ਬਿਲਕੁਲ ਹੀ ਸਹੀ ਆ। ਤੇ ਇਹ ਹੁਣ ਸਾਨੂੰ ਇਹ ਦੱਸਿਆ ਜੇ ਵੀ ਇਹ ਬਦਲਣੇ ਕਿਹਦੇ ਫਾਲਟ ਪਏ, ਕੁੱਚੂ ਜੀ ਫਾਲਟ ਹੋਣਾ ਫਿਰ ਤਾਂ ਉਹ ਜਿਹੜਾ ਦੂਜਾ ਹਨਾ
ਤੁਹਾਡਾ ਉਹ ਪਲੇਟ 'ਚ ਹੀ ਹੈ।
ਪਲੇਟ ਜਿਹਾ ਉਹ। ਤੇ ਬੱਕੇ ਆਪਣੀ ਮਸ਼ੀਨਾਂ ਉਹ ਖੜੀ ਆ ਇੱਧਰ ਬੱਬੂ ਦੀ, ਤੇ ਇੱਧਰ ਖੜੇ ਆ ਦੂਜਾ ਦੋ ਪ੍ਰੀਤ ਮਸ਼ੀਨਾਂ ਖੜੀਆਂ। ਚਾਰੇ ਮਸ਼ੀਨਾਂ ਆਪਾਂ ਕੱਲ੍ਹ ਨੂੰ ਐਮਪੀ ਖਿੱਚ ਦੇਣੀਆਂ, ਦੋ ਹੀ ਖੜੀਆਂ ਨੇ ਤੇ ਦੋ ਖੜੀਆਂ ਨੇ ਇੱਧਰ। ਤੇ ਇੱਥੇ ਆਇਆ ਵੈਸੇ ਨਜ਼ਾਰੇ ਰਿਪੇਅਰ ਪੂਰ ਕਰਨ ਨੂੰ। ਤੇ ਆਇਓ ਤੁਹਾਨੂੰ ਜੀ, ਤਾਂ ਆਪਾਂ ਲੈ ਚੱਲਦੇ ਆ ਥ੍ਰੈਸ਼ਰ ਵੱਲੇ। ਥ੍ਰੈਸ਼ਰ ਆਪਾਂ ਕੱਲ੍ਹ ਤਿਆਰ ਕਰਵਾਇਆ, ਕੱਲ੍ਹ ਆਉਂਦੇ ਆਪਾਂ ਥ੍ਰੈਸ਼ਰ ਨੂੰ ਦੇ ਕੇ ਆਏ ਬੰਦਿਆਂ ਨੂੰ। ਬੰਦੇ ਪੂਰੇ ਮਾਹਰ ਆ ਭਈਏ, ਬਹੁਤ ਕਾਰੀਗਰ ਨੇ। ਉਹਨਾਂ ਨੇ ਸਾਨੂੰ ਦੋ ਘੰਟਿਆਂ ਦੇ ਵਿੱਚ, ਤਿੰਨ ਘੰਟਿਆਂ ਦੇ ਵਿੱਚ ਥ੍ਰੈਸ਼ਰ ਦੇ ਫੱਟੀਆਂ ਲਾ ਕੇ ਦੇਤੀਆਂ। ਰੁਪਈਆ ਲਿਆ ਨੇ ਦੋ ਹਜ਼ਾਰ। ਆਹ ਫੱਟੀਆਂ ਲੱਗੀਆਂ ਜੀ, ਤੇ ਫਰਮੇ ਤੇ ਬੰਨ੍ਹ ਕੇ ਉਹਨਾਂ ਨੇ ਲਾਇਆ ਤੇ ਐਂ ਵਧੀਆ ਪੂਰੇ ਟੌਪ ਦੀ ਫੱਟੀ ਲਾਈ ਉਹਨਾਂ ਨੇ ਵਧੀਆ ਕਰਕੇ, ਵੀ ਇਹ ਨੀ ਗਾ ਵੀ ਕਿਸੇ ਪਾਸੇ ਫਾਲਟ ਹੋਊਗਾ ਜਾਂ ਕਿੱਦਾਂ ਵੀ, ਵਧੀਆ ਪੂਰੀ ਸੋਹਣੀ ਕਰਕੇ ਲਾਈ ਆ ਫੱਟੀ। ਤੇ ਆਪਾਂ ਹੁਣ ਕਰਨ ਲੱਗੇ ਜੀ ਇਹਦੀ ਤਿਆਰੀ ਇਹ ਮਸ਼ੀਨ ਦੀ। ਥ੍ਰੈਸ਼ਰ ਵਗੈਰਾ ਬਾਹਰ ਕੱਢਦੇ, ਥ੍ਰੈਸ਼ਰ ਬੈੱਡ ਤਾਂ ਆਪਾਂ ਕੱਢਣਾ ਨਹੀਂ, ਕੁੜਕਾ ਨਹੀਂ, ਇਵੇਂ ਗਰੀਕ ਰੂਹ ਮਾਰ ਦੇਣਾ, ਬਾਸਕਟ ਕੱਢ ਦਿੰਦੇ।
ਆਪਾਂ ਡਿਸਕ ਬ੍ਰੇਕਾਂ ਲਾਈਆਂ, ਡਿਸਕ ਬ੍ਰੇਕ ਚੈੱਕ ਕਰਨ ਲੱਗਿਆ ਮਸ਼ੀਨ ਦੀਆਂ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ ਵੀ ਆਪਾਂ ਕਿੱਥੇ ਮਸ਼ੀਨਾਂ ਖੜਾਈਆਂ ਹੋਈਆਂ ਨੇ, ਕਿਹੜੀ ਜਗ੍ਹਾ ਤੇ ਆ ਤੇ ਕਦੋਂ ਤੁਰਨਾ। ਅਸੀਂ ਤੁਰ ਰਹੇ ਜੀ ਅੱਜ ਸ਼ਾਮ ਨੂੰ ਮਸ਼ੀਨਾਂ ਕੱਢ ਦੇਣੀਆਂ ਆਪਾਂ ਐਮਪੀ ਨੂੰ, ਤੇ ਅੱਜ ਕੱਢਾਂਗੇ ਤੇ ਯਾਨੀ ਕਿ ਕੱਲ ਕੱਲ ਨੂੰ ਸ਼ਾਇਦ ਚੱਲ ਹੀ ਪੈਣਾ ਜਾ ਕੇ। ਬੰਦੇ ਹੁਣ ਉੱਠਿਆ, ਯਾਨੀ ਕਿ ਬਹੁਤ ਟਾਈਮ ਹੋ ਗਿਆ, ਧੁੱਪ ਧੁੱਪ ਪੂਰੀ ਨਿਕਲੀ ਹੋਈ ਆ। ਉਹ ਇੱਧਰ ਦਾ ਪਾਣੀ ਆ ਜਿਹੜਾ ਨਾ, ਪਾਣੀ ਖਰਾਬ ਆ ਥੋੜਾ ਜਿਹਾ, ਤੇ ਬੰਦੇ ਤਾਂ ਕਰਕੇ ਸੌਂਦੇ ਯਾਰ। ਨੇਸਤੀ ਵਾਲਾ ਪਾਣੀ, ਨੀਂਦ ਬਹੁਤ ਆਉਂਦੀ ਹੈ ਪਾਣੀ ਨਾਲ। ਤੇ ਆ ਸੋਨੀ ਸਾਹਿਬ ਨੂੰ ਮਿਲੋ ਜੀ, ਸੋਨੂ ਸਾਹਿਬ, ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੀਰ ਜੀ।
ਹਾਂ, ਤੇ ਇੱਕ ਮੇਰੀ ਗੱਲ ਸੁਣ, ਪਹਿਲਾਂ ਕੋ ਭੱਜਿਆ ਕੈਮਰੇ ਤੋਂ?
ਕਦੋਂ ਭੱਜਿਆ?
ਪਹਿਲਾਂ ਵੀ ਕੈਮਰਾ ਕੱਟ ਲਿਆ, ਉਹ ਕਰ ਲਿਆ।
ਮੈਂ ਗਲਾਸ ਲਾਉਣ ਗਿਆ ਯਾਰ।
ਐਸਾ ਗਲਾਸ ਸੁਣ ਗਿਆ। ਇੱਕ ਇੱਧਰ ਬੈਠਾ ਇੱਕ ਡਰਾਈਵਰ ਸਾਹਿਬ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਹਾਂ, ਇੱਕ ਇੱਧਰ ਬੈਠਾ ਬੱਬੂ ਬਾਈ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਨਵੇਂ ਬਲੌਗ 'ਚ।
ਹਾਂਜੀ, ਆਹ ਬੰਦਾ ਨਵਾਂ ਆਇਆ, ਇਹਦਾ ਨਾਮ ਕੀ ਨਾਮ? ਮੋੜਾ ਕੀ ਹੈ
ਲਾੜਾ ਲਾੜਾ।
ਓਏ? ਕੀ ਨਾਮ ਤੁਹਾਡਾ?
ਮੁਖਤਿਆਰ ਸਿੰਘ, ਮੁਖਤਿਆਰ ਸਿੰਘ।
ਹੈਂ? ਅੱਛਾ, ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ੍ਰੀ ਅਕਾਲ।
ਹਾਂਜੀ, ਨਹੀਂ ਆਈ ਏ, ਤੂੰ ਬੁਲਾ ਵੀ,
ਉੱਚੀ ਬੋਲ, ਆਵਾਜ਼ ਕੋਈ ਨਹੀਂ ਆਈ। ਆਵਾਜ਼ ਆਈ।
ਸਤਿ ਸ੍ਰੀ ਅਕਾਲ ਜੀ।
ਤੇਰੀ ਆਵਾਜ਼ ਥੋੜੀ ਨਿਕਲਦੀ ਕੀ ਹਵਾ ਉਹ ਨਿਕਲਦੀ ਕੀ ਹੈ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇਧਰ ਲੋਹੀ ਵਾਲੇ ਬੈਠੇ ਸਾਡੇ ਫੋਰਮੈਨ ਜੀ, ਠੰਡ ਨਾਲ ਸਭ ਤੋਂ ਜ਼ਿਆਦਾ ਇਹਨਾਂ ਨੂੰ ਲੱਗ ਰਹੀ ਠੰਡ। ਸਤਿ ਸ੍ਰੀ ਅਕਾਲ ਬੁਲਾਓ ਪਹਿਲੋਂ।
ਰਾਧਾ ਸਵਾਮੀ।
ਹੈਂ, ਸਤਿ ਸ੍ਰੀ ਅਕਾਲ ਬੁਲਾਓ।
ਨਹੀਂ ਫਲਾਣੀ ਨਾਲ।
ਆਹ ਮੈਨੂੰ ਬੁਲਾਉਣੀ ਆਉਂਦੀ ਨਹੀਂ ਸਤਿ ਸ੍ਰੀ ਅਕਾਲ। ਚਲੋ ਠੀਕ ਆ, ਨਹੀਂ ਆਉਂਦੀ ਤਾਂ। ਇਹਦੇ ਬਾਈਆਂ ਨੇ ਪਾਤਾ ਥ੍ਰੈਸ਼ਰ, ਤੇ ਅੱਠ ਬੰਦੇ ਉੱਥੇ ਖੜੇ, ਨੌ ਤੇ ਬਾਕੀ ਚਾਰ ਇੱਧਰ ਆ ਪ੍ਰੀਤ ਕੰਬਾਈਨ ਤੇ। ਇਹ ਮਿਲੋ ਪਹਿਲ ਦਿਲਸਾਤ ਅਖਤਰ ਨੂੰ। ਇੱਧਰ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਹਾਂ, ਬਾਕੀ ਤੇਰਾ ਨਾਂ ਕੀ ਆ? ਹਾਂਜੀ ਹਾਂਜੀ, ਸ਼ੀਸ਼ਨ ਬਾਈ ਨੂੰ ਮਿਲੋ।
ਉਹ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।
ਤੇ ਇੱਧਰ ਬਾਈ ਆਪਣੇ ਕਲਾਕਾਰ ਖੜੇ ਆ।
ਰਾਧਾ ਸੁਆਮੀ।
ਠੀਕ ਆ।
ਹੋ ਦੇਖ ਲਿਆ ਚੱਲਾਂਗੇ।
ਬਾਈ ਨੇ ਸ਼ਾਫਟ ਨਵੀਂ ਪਾਈ ਆ, ਇੱਥੋਂ ਆਪਾਂ ਪੁੱਛਦੇ ਆ ਵੀ ਕਿੰਨੇ ਦੀ ਆਈ ਆ, ਕਿੰਨੇ ਪੈਸੇ ਲੱਗੇ ਆ। ਕਿ ਇਹ ਸ਼ਾਫਟ ਆਪਣੀ ਪੁਰਾਣੀ ਨੂੰ ਕੀ ਹੋ ਗਿਆ?
ਪਾਣੀ ਪੁਰਾਣੀ ਸਾਫਟਰ ਆਪਣੀ ਸੀਟ ਖਰਾਬ ਹੋ ਗਈ, ਸੋ ਦਿਖਾ ਦਿਓ ਹੋਵੇ ਪਰੇ।
ਅੱਛਾ, ਤੇ ਸੈੱਟ ਹੀ ਪਾਇਆ ਜੀ।
ਤੇ ਸੈੱਟ ਹੀ ਪਾਤਾ ਫਿਰ।
ਕਿੰਨੇ ਦਾ ਮਿਲਿਆ ਇੱਥੋਂ?
ਇੱਥੋਂ ਸੈੱਟ ਮਿਲਿਆ ਪੰਤਾਲੀ ਸੌ ਸ਼ਾਵਟ ਤੇ ਪੱਚੀ ਸੌ ਦੀ ਆਪਣੀ ਆਹ ਕੀ ਕਹਿੰਦੇ ਇਹਨੂੰ
ਅੱਛਾ,
ਸਲੀਪ।
ਸਲੀਵ।
ਛੇ ਹਜ਼ਾਰ ਹੋ ਗਿਆ ਤੇ ਸੱਤ ਹੋ ਗਿਆ, ਸੱਤ ਹਜ਼ਾਰ ਦਾ ਸੈੱਟ ਆਇਆ ਜੀ।
ਹਾਂ, ਪੱਚੀ ਦੀ ਨਹੀਂ, ਸੱਤ ਹੋ ਗਿਆ ਕਿ
ਤੇ ਆਪਣਾ ਪੁਰਾਣਾ ਹੀ ਵਿਕ ਜੂਗਾ ਤਕਰੀਬਨ, ਇਹ ਹੋ ਜੂਗਾ ਮੇਰਾ ਦੋ ਹਜ਼ਾਰ ਦਾ ਵਿਕ ਜਾਣਾ।
ਇਹ ਦੋਵੇਂ ਖਰਾਬ ਹੋ ਗਏ ਨਾ, ਸਲੀਵ ਵਿੱਚੋਂ ਸਲੀਵ ਵੀ ਖਰਾਬ ਹੋ ਗਈ,
ਹੂੰ, ਤਾਂ ਹੀ ਤਾਂ ਤੈਨੂੰ ਆਖਿਆ ਵੀ ਨਵੀਂ ਪਾ ਦੇ।
ਕਾਟਰ ਵੀ ਖਰਾਬ ਹੁੰਦੀ, ਉਹਦੀ ਵੀ ਕਾਟਰ ਖਰਾਬ ਆ।
ਤੇ ਇੱਥੇ ਫਿਰ ਆ ਕੇ ਸ਼ਾਫਟ ਪਾਈ ਤੇ ਆਪਾਂ ਸਲੀਪ ਇੱਕ ਮਹਿਸੂਸ ਹੋਇਆ ਮਾੜਾ ਮੋਟਾ ਵੀ ਯਾਰ ਪੈਸੇ ਲੱਗ ਗਏ ਨੇ ਯਾਰ ਨਜਾਇਜ਼ ਇਹ ਯਾਰ।
ਨਹੀਂ, ਆਪਾਂ ਕੰਮ ਕਰਨ ਆਏ, ਫਿਰ ਮਸ਼ੀਨਾਂ ਦਾ ਕੰਮ ਕਰਾਂਗੇ ਚੱਲਾਂਗੇ।
ਹੈਂ, ਨਹੀਂ ਜੇਕਰ ਆਪਾਂ ਇਹਦਾ ਕੰਮ ਕਰਾਉਂਦੇ ਕਿੰਨਾ ਖਰਚਾ ਆਉਣਾ ਸੀ? ਪੁੱਛਿਆ ਗਏ ਮਿਸਤਰੀ ਨੂੰ ਕੀ ਆਂਦਾ ਇਹ?
ਪੁੱਛਿਆ ਸੀਗਾ, ਅੱਠ ਸੌ ਰੁਪਏ ਮਾਲ ਭਰਾਈ ਦਾ ਕਹਿੰਦਾ ਸੀ ਤੇ ਪੰਜ ਸੌ ਸੀਟ ਦਾ, ਤੇਰਾਂ ਤੇ ਹਜ਼ਾਰ ਰੁਪਇਆ ਜੇ ਕਾਟਰ ਕਢਾਉਣੀ ਨਵੀਂ ਤਾਂ
ਅੱਛਾ, ਅੱਠ ਪੰਜ ਤੇਰਾਂ, ਤੇਰਾਂ ਤੇ ਯਾਰ ਤੇਈ ਸੌ ਤੇ ਹੂੰ ਤੇਈ ਸੌ ਹੋ ਗਿਆ, ਤੇਈ ਸੌ ਹੋ ਗਿਆ ਤੇ ਦੋ ਹਜ਼ਾਰ ਦੀ ਇਹ ਵਿਕ ਜਾਣੀ, ਯਾਨੀ ਕਿ ਤੇਈ ਸੌ ਵਿੱਚੋਂ ਤੇ ਘਟਾ ਦੇ ਨਵੀਂ ਸ਼ਾਫਟ ਦੇ ਸੱਤ ਹਜ਼ਾਰ ਚੋਂ ਕਿੰਨੇ ਰਹਿ ਗਏ ਮਗਰ?
ਤੇਈ ਸੌ, ਤੇ ਫਿਰ ਸਲੀਪ ਪਾਉਣੀ ਪੈਣੀ ਨਵੀਂ ਪੱਚੀ ਸੌ ਦੀ। ਹੋ ਗਿਆ ਪੰਜ ਹਜ਼ਾਰ ਹੋ ਗਿਆ। ਹੂੰ ਅੱਛਾ।
ਨਹੀਂ, ਬਾਈ ਸੌ ਨਹੀਂ,
ਨਹੀਂ ਨਹੀਂ,
ਨਹੀਂ ਨਹੀਂ,
ਸੱਤ ਹਜ਼ਾਰ ਹੈ ਜੀ, ਅੜਤਾਲੀ।
ਅੜਤਾਲੀ ਸੌ ਰਹਿ ਗਿਆ।
ਹਾਂ, ਅੜਤਾਲੀ ਸੌ ਰੁਪਏ ਆਪਾਂ ਨੂੰ ਸੈੱਟ ਮਿਲ ਗਿਆ ਨਵਾਂ, ਠੀਕ ਹੈ।
ਹਾਂ, ਅੜਤਾਲੀ ਸੌ ਦਾ ਕੰਮ ਜੈਨੂਅਨ ਹੋ ਗਿਆ।
ਤੇ ਬਾਕੀ ਹਾਂ, ਤੇ ਬਾਕੀ ਆ ਵੀ ਹੁਣ ਵਿਕਣੀ ਆ ਦੋ ਹਜ਼ਾਰ ਦੀ, ਇਹ ਘਟਾ ਲੈ ਵੀ ਪੈਂਤੀ ਹਜ਼ਾਰ ਆਪਾਂ ਨੂੰ ਸੈੱਟ ਨਵਾਂ ਮਿਲ ਗਿਆ, ਠੀਕ ਹੈ।
ਦੋ ਹਜ਼ਾਰ ਦੀ ਵਿਕ ਜਣੀ ਆ। ਹਾਂ ਹਾਂ,
ਹਾਂ, ਤੇ ਬਾਕੀ ਤਿਆਰ ਅੱਜ ਕਰ ਦੋਗੇ ਰਿਪੇਅਰ? ਆਪਾਂ ਮਸ਼ੀਨ ਲੈ ਕੇ ਜਾਣੀ ਆ ਅੱਜ।
ਹੋਰ ਸ਼ਾਮ ਨੂੰ ਆਪਾਂ ਅੱਜ ਨਿਕਲ ਜਾਣਾ ਚ।
ਹੋਰ ਪਾਓ ਸਮਾਨ ਸਮੂਨ।
ਬਸ ਆਪਣਾ ਆ ਛਾਨਣੇ ਰਹਿ ਗਏ, ਥ੍ਰੈਸ਼ਰ ਫਿੱਟ ਕਰਨ ਵਾਲਾ, ਬਾਕੀ ਕੰਪਲੀਟ ਹੋਇਆ ਸਾਰਾ।
ਤੇ ਬਾਕੀ ਬੰਦੇ ਲੱਗਿਆ ਮਾਰੋ ਮਾਰ, ਸਾਡੇ ਬੰਦੇ ਨਾਲ ਲੋਈਆਂ ਨਹੀਂ ਲਾਈਆਂ ਤੇ ਇਹਨਾਂ ਕੰਮ ਥੋੜਾ ਜਿਹਾ ਪਿੱਛੇ ਰਹਿ ਗਿਆ ਇਸ ਕਰਕੇ। ਆਪਣਾ ਕੀ ਹੈ ਬਾਈ, ਇੱਧਰ ਦੱਸਿਆ ਮਾੜਾ ਖਲਾਰੇ ਬਾਰੇ ਕੀ ਵਿਚਾਰ ਇਹਦਾ ਆ।
ਲਾਰੇ ਵਾਲੇ ਕਰਾ।
ਸਾਡੇ ਕੋਲ ਤਿੰਨ ਕਲੱਚ ਪਲੇਟਾਂ ਨੇ, ਮੜੇ ਵਿਖਾਈ, ਵਿਖਾ ਇਹਨਾਂ ਦੀ ਕਿਹੜੀ ਚੱਲਣ ਵਾਲੀ ਏ, ਮਾੜਾ ਪੁੱਛ ਤਾਂ ਲਈਏ, ਵਿਖਾ ਤਾਂ ਦੇ,
ਇਹਨਾਂ 'ਚ ਕੋਈ ਵੀ ਨਹੀਂ ਚੱਲਣ ਵਾਲੀ। ਜ਼ਰੂਰੀ ਵੇਖਣੀ ਹੈ।
ਵਿਖਾ ਫਿਰ ਕਿੰਦਾ।
ਇਹ ਇਹਦਾ ਜੰਦਰਾ, ਇਹਦਾ ਪਿਛਲੀ ਖਰੀ ਯਾਰ
ਇੱਕ ਤਾਂ ਆ ਹੈਗੀ ਜੀ ਕਲੱਚ ਪਲੇਟ, ਇਹ ਇਹਦੇ ਬਾਰੇ ਦੱਸਿਆ ਚੱਲ ਸਕਦੀ ਆ ਜਾਂ ਨਹੀਂ ਚੱਲ ਸਕਦੀ, ਵੀ ਦਸ ਦਿਨ ਪੰਦਰਾਂ ਦਿਨ, ਦੋ ਉਹ ਪੰਜਾਂ ਉੱਧਰ।
ਇਹ ਨਹੀਂ ਚੱਲ ਸਕਦੀ। ਇਹ ਪਿਛਲੀ ਖਰੀ ਪੰਜ ਦਿਨ ਹੀ ਚੱਲੀ ਹੈ ਤੇ ਜੰਦਰਾ ਟੁੱਟ ਗਿਆ।
ਹੁਣ ਫਿਰ ਕੀ ਕੀ ਵਿਚਾਰ ਹੈ ਫਿਰ ਕਲੱਚ ਪਲੇਟ ਬਾਰੇ?
ਨਵੀਂ ਪਾਉਣੇ ਹੁਣ
ਨਾਲਿਆਂ ਨੇ ਮੇਰੇ ਕੋਲ ਪੈਸੇ ਕੋਈ ਨਹੀਂ, ਮੁੱਕ ਗਏ ਨੇ।
ਬਈ। ਪੈਸੇ ਵੱਧ ਪੈਸੇ
ਤੇ ਵੈਸੇ ਝੂਠ ਮਾਰੀ ਜਿਹੜਾ ਫਿਰ ਸਾਨੂੰ ਖਰਾਬ ਕਰੀ ਖੜਾ ਤੂੰ। ਮੈਂ ਤਾਂ ਨਾ ਉੱਥੇ ਲਾਇਆ ਕਲੱਚ ਪਲੇਟ ਹੈ, ਪੈਸੇ ਲਈ ਫਿਰਦਾ ਵਾਧੂ ਪੈਸੇ ਬਹੁਤ, ਪੰਜਾਹ ਪੰਜਾਹ ਦੇ ਨੋਟ ਨੇ, ਬਹੁਤ ਨਹੀਂ।
ਐਸੇ ਆ ਵੇਖ।
ਆਜੋ ਵੀ ਆਪਾਂ ਡਿਕਸ ਵੇਖਾ ਬਾਰੇ ਦੱਸੋ ਮਾੜਾ ਜਿਹਾ ਨੌਲੇਜ ਦਿਓ ਵੀਰਾਂ ਨੂੰ, ਕਿਸੇ ਨੂੰ ਹੋਰ ਲਾਉਣੀਆਂ ਨੇ ਤਾਂ।
ਆ ਗੋਰਾ ਗੋਰਾ ਬਾਈ ਦੱਸੇਗਾ, ਗੋਰਾ ਸਿੰਘ ਦੱਸੇਗਾ, ਗੋਰਾ ਸਿੰਘ ਦੱਸੇਗਾ।
ਹੈਂ, ਚਲਾ ਵੀ ਗੋਰਾ ਦੱਸੋ ਮਾੜਾ ਜਿਹਾ,
ਥੋੜਾ ਚਾਹ ਪੀ ਲਈਏ ਫਿਰ ਤੁਹਾਨੂੰ ਕੋਈ ਛੰਡਣੇ ਚਾਰ ਹੈ।
ਉਹਨੂੰ ਗੇੜਾ ਮਾੜਾ ਜਿਹਾ ਪੁੱਛਨੇ ਆ ਕਿਸੇ ਨੂੰ ਵੀ
ਜਾਂ ਮੋੜੇ ਬਾਰੇ ਪੁੱਛ, ਮੋੜੇ ਕੋਲ ਪੁੱਛ ਲੈ। ਮੋੜਾ ਜਾਣਕਾਰੀ ਦੇ।
ਮੋੜੇ ਨੂੰ ਕੀ ਪੁੱਛਿਆ ਮੁੰਡਾ ਆਪਾਂ ਕੀਤੀ ਕਾਜ ਵਾਲੀ ਫਿਟਿੰਗ ਇਹਦੀ ਡਿਸਕ ਬ੍ਰੇਕਾਂ ਦੇ ਹੈ।
ਨਹੀਂ ਬਾਈ ਨਹੀਂ, ਉਹ ਗੋਰੇ ਨੇ ਕੀਤੀ ਆ, ਗੋਰੇ ਨੇ।
ਕਿੰਨੇ ਗੋਰੇ ਨੇ?
ਹਾਂਜੀ ਹਾਂਜੀ। ਯਾਰ ਤੂੰ ਮੈਂ ਕੀਤੀਆਂ ਨੇ ਦੱਸਿਆ ਕਿਵੇਂ ਕਿੱਥੇ ਕੀਤੀਆਂ ਨੇ।
ਅੱਜ ਆਓ ਦੱਸੋ ਕਿੰਨੇ ਕੀਤੀਆਂ ਨੇ। ਆ ਜੀ ਇਹਨੂੰ ਪਹਿਲਾਂ ਅਸੀਂ ਡਰੰਮਾਂ ਵਾਲੀਆਂ ਬ੍ਰੇਕਾਂ ਇਹਨੂੰ ਮਥਾੜੂ ਨੂੰ ਜੱਸੀ ਨੂੰ ਆਪਾਂ ਬਣਾਈਆਂ ਨੇ, ਇਸ ਵਾਰੀ ਬਣਾਈਆਂ ਨੇ, ਹੋਣੀ ਇਕੱਠਾ ਹੀ ਸਮਾਨ ਲੈ ਕੇ ਆਏ ਆ। ਡਰਮ ਡਰਮ ਕੱਢੇ ਪਏ ਜਾਂਦੇ।
ਆ ਪੁੱਛ ਕੇ ਉਹ ਛੜਾ ਆਪਾਂ।
ਇਹ ਕਿੰਨੇ ਫਿਟਿੰਗ ਕੀਤੀ ਜਾਂਦੀ ਹੈ?
ਇਹ ਬੱਬੂ ਨੇ, ਬੱਬੂ ਨੇ
ਬੱਬੂ ਨੇ ਕੀਤੀ ਏ। ਨਾ ਇਹਦਾ ਬੱਬੂ ਇਹ ਕਿ ਉਦਾਂ ਪਿਆਰ ਨਾਲ ਆਂਦਾ ਬੱਬੂ ਬੱਬੂ।
ਜੇ ਮੈਂ ਸਮਝ ਲੈ
ਅੱਛਾ, ਤੇ ਆਹ ਡਿਕਸ ਕਿਵੇਂ ਪਾਈ ਸੀ?
ਮੈਂ
ਆ ਇੱਕ ਤਾਂ ਪਹਿਲੀ ਨੇ ਫਾਲਟ ਨਿਕਲਿਆ ਪਿਆ ਸਪਰਿੰਗ ਦੇ ਵਿੱਚ। ਹਾਂ, ਤੇ ਇਹਨੂੰ ਗੇੜ ਕੇ ਤਾਂ ਵਿਖਾਓ ਕਿਵੇਂ ਕਿੰਨੀ ਕੁ ਰੈਲੀ ਆ, ਗੇੜਾ ਮਾੜਾ ਜਾ ਕਿਵੇਂ।
ਜਿਵੇਂ ਤੇ ਉਵੇਂ ਇੱਧਰ ਜਿਵੇਂ ਤੂੰ ਗੇੜਨਾ
ਮੇਰਾ ਤਾਂ ਕਰ ਗੇੜਾ ਪਾਈ ਰੱਖਿਆ ਟਾਇਰ ਨੂੰ, ਕੀ ਕੀ ਉਹ ਪਾਈ ਰੱਖਿਆ ਆਪਾਂ।
ਉਹ ਹੋਰ ਉਹ ਉਹ ਵਹੀ ਤੇ ਪਾਣੀ ਨਾ ਉਤਰਾ
ਤੇ ਆ ਮਾੜਾ ਗੇੜ ਕੇ ਵਿਖਾਓ, ਰਾੜ ਵਾਲੇ ਹੱਥ ਨਾ ਗੇੜੋ, ਗਿੜਦੀਆਂ ਨੇ ਉਹ।
ਰਾੜ ਨਾ ਗਿੜ ਆਪਣਾ ਤੇਰੇ ਕਿਹੜਾ ਗਿੜਦੀਆਂ ਨੇ? ਹਾਂ,
ਮੈਂ ਹੁਣੇ ਗੇੜ ਕੇ ਖਾਵਾਂ ਤੈਨੂੰ, ਆਪਾਂ ਹੁਣੇ ਚੱਲਣਾ ਉੱਥੇ ਗੇੜ ਕੇ ਖਾਣਾ, ਉਹ ਚੱਲਣੇ ਆ।
ਨਹੀਂ ਗਿੜਦੀਆਂ। ਕੱਲ ਦਾ ਦੋਵੇਂ ਆਪਾਂ ਮੱਥਾ ਮਾਰਦੇ ਰਹੇ।
ਨਾ ਨਾ ਤੈਨੂੰ ਗੇੜ ਕੇ ਆਪਾਂ ਵਿਖਾ ਦਿੰਨੇ।
ਨਹੀਂ ਗਿੜਦੀਆਂ।
ਤਾਂ ਅਸੀਂ ਇੱਕ ਬੰਦੇ ਨੂੰ ਪੁੱਛਿਆ, ਇਹਨਾਂ ਦੋਵਾਂ ਡਿਸਕ ਬ੍ਰੇਕਾਂ ਨਾਲ ਬੰਦਾ ਖੜਾ ਲੰਮਾ ਜਿਹਾ ਵਿਚਾਰਾ ਸਾ ਕੋਟ ਵਾਲਾ, ਇਹਦੇ ਵੀ ਡਿਸਕ ਬ੍ਰੇਕਾਂ ਨੇ ਤਾਂ ਉਹ ਪਰਲੇ ਬਿੱਲੀ ਦੇ ਵੀ ਉਹਦਾ ਨਾ ਬਾਈ ਇਵੇਂ ਟਾਇਰ ਹੀ ਚੱਲਣਾ, ਆਪੇ ਰਗੜ ਰੁਗੜ ਕੇ ਸੈੱਟ ਹੋ ਜਾਂਦੇ ਆ। ਇਹ ਆਂਦਾ ਰੈਲੀਆਂ ਚੱਲਦੀਆਂ ਨੇ, ਸਾਡੇ ਤਾਂ ਟਾਇਰ ਹੋਏ ਨੇ, ਇਹਨਾਂ ਦਾ ਤਵਾ ਹੈਗਾ ਇੰਨਾ ਜਿੰਨਾ ਰੋਟੀਆਂ ਪਕਾਉਣ ਉਹਨਾਂ ਕੋ ਉੱਥੇ ਆਪੇ ਟਾਇਟ ਹੋਣੀ ਆ।
ਬਰੀਕ ਤਵਾ ਆਇਆ ਪਿਆ ਤੇ ਇਹ ਨਵਾਂ ਸਮਾਨ ਹੈ ਕੰਪਲੀਟ ਸਾਰਾ ਪਾਇਆ ਆਪਾਂ।
ਇਹ ਮੋਟਾ ਤੇ
ਤੇ ਤੁਸੀਂ ਕਮੈਂਟ 'ਚ ਜ਼ਰੂਰ ਦੱਸਿਆ ਜੇ ਵੀ ਇਹ ਬ੍ਰੇਕ ਥੋੜੀ ਜਾਮ ਹੀ ਰਹਿੰਦੀ ਆ ਕਿ ਕਿੱਦਾਂ, ਜਿਵੇਂ ਨਵਾਂ ਸਮਾਨ ਪਾਈਏ ਤਾਂ, ਕਿਉਂਕਿ ਆਪਾਂ ਦੂਜੇ 'ਚ ਜੀਪ ਵਾਲਾ ਕਿਹੜਾ ਲਾਇਆ ਬੱਬੂ ਸਿਲੰਡਰ ਇਹਨੂੰ?
ਜੀ ਭਲਾ
ਜੀਪ ਵਾਲੇ ਲੱਗਾ, ਉਹਦੇ ਤਾਂ ਆਪਾਂ ਦੀ ਫਿਟਿੰਗ ਕੀਤੀ ਆ। ਜਿਹੜਾ ਮਾੜਾ ਵਿਖਾਓ ਤਾਂ ਇਹ ਕਿੰਨਾ ਜ਼ੋਰ ਲੱਗਦਾ।
ਆ ਪੇ ਰੜ
ਫੜ ਡਰੈਸ ਨੂੰ ਕੋਈ ਰਾੜ ਫੜ ਕੇ ਗੇੜਨਾ ਕਿ ਤੂੰ ਉਥੇ ਤੇ ਨੱਚਣਾ ਹੀ ਹੁੰਦੇ ਆ।
अब अभी हम ड्रेस चेंज करेंगे, फिर चालू करेंगे।
ਬੈਰਿੰਗ ਪਾਉਣਾ ਜੇ ਤੁਸੀਂ ਕਿ ਇਵੇਂ ਸਾਰੋ ਜੀ?
ਗੂਠਾ ਪੰਨਾ ਜੁਮਰ ਤੂੰ ਹੈ ਯਾ ਬੜਾ ਪਾਈ ਹਰੋ ਕੋਈ।
ਉਹ ਜਿਹੜਾ ਆ ਜਿਹੜਾ
ਬੈਰਿੰਗ ਸਹੀ ਏ।
ਨਹੀਂ, ਉਹ ਤਾਂ ਪਾਣਾ ਕਿਹੋ ਚੱਲੂਗਾ।
ਦੇਖ
ਕਿਵੇਂ ਟੁੱਟੀਆਂ ਨੇ।
ਬਸ ਠੀਕ ਆ ਜਾ, ਉਹ ਆ ਜਾ। ਹੁਣ ਆਪਾਂ ਜਾ ਰਹੇ ਹਾਂ ਜੀ ਆਪਣੇ ਇੱਧਰ। ਇਸ ਟਾਇਰ ਨੂੰ ਲਾਤੀ ਆਪਾਂ ਇੱਧਰ ਡੈਸ਼ਨ ਡਿਸਕ ਬ੍ਰੇਕ ਲੱਗੀ ਹੋਈ ਆ, ਕੱਲ ਲਾਈ ਆ ਸਾਹਮਣੇ, ਤੇ ਆਹ ਅੱਜ ਲਾਉਣੀ ਆ। ਥ੍ਰੈਸ਼ਰ ਵਗੈਰਾ ਪਾਇਆ ਵਾ ਆਪਣਾ, ਪੂਰਾ ਰੈਡੀ ਕੀਤੀ ਪਈ ਆ, ਤੇ ਆਹ ਅੱਜ ਫਿਟਿੰਗ ਕਰ ਰਹੇ ਆ ਜੀ ਡਿਸਕ ਬ੍ਰੇਕ ਦੇ।
ਤੂੰ ਵੀ ਤੋੜ ਲੈ ਲੈ ਇੱਧਰ ਮੇਰੇ
ਕਿਹੜੇ ਉਹਨੇ ਕੱਢੇ ਨੇ ਯਾਰ, ਮੈਨੂੰ ਤਾਂ ਮਾਮਾ ਉਹ ਮੇਰੇ ਕੋਲ ਇੱਕ ਟੁੱਟ ਗਿਆ, ਮੈਂ ਉਹ ਤਾਂ ਮੈਨੂੰ ਪਤਾ ਹੀ ਵੀ ਟੁੱਟਣਾ ਹੀ ਟੁੱਟਣਾ ਤੇਰੇ ਕੋਲੋਂ।
ਮੈਂ ਵੀ ਹੌਲੀ ਸੱਟ ਲਾਏ ਪੇਸ਼ ਦਾ ਰੱਖ ਤੇ
ਪੇ ਕਹਾਣੀ ਵੀ ਨਹੀਂ ਟੁੱਟਦੇ, ਉਹ ਤੁਸੀਂ ਕੱਢਣ ਦੇ ਤੁਹਾਨੂੰ ਤਰੀਕਾ ਹੈਗਾ। ਤੇ ਅਸੀਂ ਫੱਟੀਆਂ ਲਵਾਈਆਂ ਜੀ, ਅਸੀਂ ਉਹਨਾਂ ਨੂੰ ਥ੍ਰੈਸ਼ਰ ਦੇ ਕੇ ਆਏ, ਜਾਣੀ ਕਿ ਪਰਸੋਂ ਦੇ ਕੇ ਆਏ।
ਨਹੀਂ, ਉਹ ਲਾ ਕੇ ਨਹੀਂ ਕੱਢੇ ਨਾ।
ਉਹਨਾਂ ਨੇ ਤਿੰਨ ਘੰਟਿਆਂ 'ਚ ਸਾਨੂੰ ਥ੍ਰੈਸ਼ਰ ਫਿੱਟ ਕਰ ਦਿੱਤਾ। ਫਰਮੇ ਦੇ ਉੱਤੇ ਫੱਟੀਆਂ ਲਾਈਆਂ ਉਹਨਾਂ ਨੇ। ਆਹ ਦੇਖੋ ਵੀ ਇੱਕੋ ਲੈਵਲ 'ਚ ਚੱਲ ਰਹੀਆਂ ਨੇ ਸਾਰੀਆਂ ਫੱਟੀਆਂ।
ਬਹੁਤ ਵਧੀਆ ਫੱਟੇ ਲਾਏ।
ਬਹੁਤ ਰੇਟ ਲਿਆ ਜੀ ਉਹਨਾਂ ਨੇ ਦੋ ਹਜ਼ਾਰ ਰੁਪਈਆ। ਇਹ ਦੁਕਾਨ ਹੈਗੀ ਅੰਤੇ, ਕਿਸੇ ਵੀਰ ਨੇ ਲਵਾਉਣੀ ਹੋਣ, ਇੱਥੇ ਲੋਕਲ ਕੋਈ ਹੈਗਾ ਚਲਾਉਣ ਵਾਲਾ ਤਾਂ ਇੱਥੋਂ ਲਵਾ ਸਕਦਾ। ਇੱਥੇ ਬੰਨੀ ਸੀ ਬਾਸਕਟ।
ਫੁੱਲ।
ਹਾਂ, ਇੱਥੇ ਆਪਾਂ ਬੰਨੀ ਜੀ ਬਾਸਕਟ, ਫੁੱਲ ਫੁੱਲ ਚੱਕੀ ਬਾਸਕਟ ਨਾ।
ਚੱਕਣੀ ਪੈਣੀ ਤੈਨੂੰ, ਚੱਕਣੀ ਪੈਣੀ ਤੈਨੂੰ ਥੱਲੇ। ਉਹ ਚੱਕਣੀ ਪੈਣੀ ਗੁਰੂ, ਪਿੱਛੋਂ ਕਿੰਨੀ ਕੁ ਬੰਨੀ?
ਉਹ ਨਹੀਂ ਨਹੀਂ, ਪਿੱਛੋਂ ਵੇਖ ਲਓ, ਉਹ ਗਿਆ ਇਹ ਬੰਦਾ, ਉਹ ਗਿਆ।